ਤੈਨੂੰ ਪਤਾ ਹੁਣ ਮੈਂ ਦੁਕਾਨ ਤੇ ਆ ਗਈ। ਨਾਲੇ ਤੈਨੂੰ ਇੱਕ ਗੱਲ ਹੋਰ ਦੱਸਦੀ ਆ, ਆਪਣੇ ਨਾ ਚੰਗੇ ਦਿਨ ਆ ਗਏ ਆ। ਆਪਾਂ ਮਹੀਨੇ ਤੱਕ ਲੈਣਾ ਨਾ ਆਈਫੋਨ। ਤੇ ਆਪਣਾ ਬਣਾਉਣਾ ਪਰਸਨਲ ਅਕਾਊਂਟ, ਉੱਤੇ ਵੀਡੀਓ ਵੀਡੀਓ ਪਾਉਣੀ ਆ, ਜਿੱਦਾਂ ਬਾਵਾ ਵੀਰਾ ਪਾਉਂਦਾ, ਸੋਸ਼ਲ ਮੀਡੀਆ ਤੇ ਸਟਾਰ ਬਣਨਾ ਆਪਾਂ। ਟੈਨਸ਼ਨ ਨਾ ਲੈ, ਉੱਪਰ ਡਿਪਾਰਟਮੈਂਟ ਮੇਰੇ ਕੋਲ ਹੀ ਆ।
ਏ ਟਿੱਡੀਏ ਜੀਏ, ਉਰੇ ਆ।
ਮੈਂ ਤੈਨੂੰ ਨਾ ਬਾਅਦ ਚ ਕਰਦੀ ਆ, ਠੀਕ ਆ? ਕੀ ਹੋਇਆ? ਮੈਨੂੰ ਟਿੱਡੀ ਕਿਉਂ ਕਿਹਾ?
ਤੈਨੂੰ ਟਿੱਡੀ ਨਾ ਕਵਾਂ ਤਾਂ ਹੋਰ ਕੀ ਕਵਾਂ?
ਕੰਮ ਦੱਸ ਮੈਨੂੰ ਕੀ ਆ?
ਉੱਪਰ ਕੀ ਕਰਨ ਚੱਲੀ ਸੀ?
ਉੱਪਰ ਮੇਰਾ ਡਿਪਾਰਟਮੈਂਟ, ਮੈਂ ਉੱਪਰ ਚੱਲੀ ਸੀਗੀ।
ਉਹ ਡਿਪਾਰਟਮੈਂਟ ਵਾਲੀਏ, ਹੁਣ ਨਾ ਨੀਚੇ ਹੀ ਕੰਮ ਕਰਨਾ, ਕੋਈ ਤੇਰਾ ਡਿਪਾਰਟਮੈਂਟ ਨਹੀਂ ਹੈਗਾ ਉੱਪਰ ਵਾਲਾ।
ਮੈਂ ਉੱਪਰ ਹੀ ਚੱਲੀ ਆ, ਬਾਵਾ ਵੀਰੇ ਨੇ ਮੈਨੂੰ ਗੁੱਸੇ ਹੋਣਾ ਵਾ।
ਬਾਵੇ ਵੀਰੇ ਨੇ ਤੈਨੂੰ ਕੀ ਗੁੱਸੇ ਹੋਣਾ? ਬਾਵਾ ਵੀਰਾ ਤਾਂ ਆਪ ਅੱਜ ਤੋਂ ਥੱਲੇ ਬੈਠੂਗਾ।
ਹੋਇਆ ਕੀ ਆ?
ਤੂੰ ਸਾਰਾ ਦਿਨ ਸੁੱਤੀ ਰਹਿਨੀ ਆ, ਤੈਨੂੰ ਕੁਛ ਨਹੀਂ ਪਤਾ ਦੁਕਾਨ ਤੇ ਕੀ ਚੱਲਦਾ ਪਿਆ ਵਾ?
ਕੀ ਹੋਇਆ?
ਆਣ ਕੇ ਨਾ ਚੁੱਪ ਕਰਕੇ ਡਸਟਿੰਗ ਕਰ ਲਾ, ਆਈ ਵੱਡੀ ਆਈਫੋਨ ਵਾਲੀ।
ਕੰਮ ਤਾਂ ਮੈਂ ਕਰ ਲੂੰਗੀ, ਪਰ ਗੱਲ ਤਾਂ ਦੱਸ ਹੋਈ ਕੀ ਆ?
ਤੇਰੇ ਵੀਰੇ ਨੂੰ ਨਾ ਹੁਣ ਅਕਲ ਆ ਗਈ ਆ, ਉਹਨਾਂ ਨੂੰ ਪਤਾ ਲੱਗ ਗਿਆ ਹੁਣ ਜਿੰਨਾ ਨੁਕਸਾਨ ਉਹਨਾਂ ਨੇ ਕਰਾਣਾ ਸੀ ਨਾ ਕਰਾ ਲਿਆ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਸੁਰਿੰਦਰ ਵੀਰਾ ਸਹੀ ਕਹਿ ਰਹੇ ਸੀਗੇ।
ਤੇ ਹੁਣ ਫਿਰ ਵੀਰੇ ਮੈਨੂੰ ਸੈਲਰੀ ਦਊਗਾ ਜਾਂ ਵੱਡਾ ਵੀਰਾ ਦਊਗਾ?
ਸੈਲਰੀ? ਦੇਖ, ਸੁਰਿੰਦਰ ਵੀਰੇ ਤੋਂ ਤਾਂ ਤੂੰ ਉਮੀਦ ਹੀ ਨਾ ਰੱਖ ਕਿ ਉਹ ਹੁਣ ਤੈਨੂੰ ਸੈਲਰੀ ਦੇਣਗੇ। ਤੇ ਬਾਵੇ ਵੀਰੇ ਦਾ, ਬਾਵੇ ਵੀਰੇ ਨੂੰ ਤਾਂ ਹੁਣ ਆਪ ਸੈਲਰੀ ਦੀ ਲੋੜ ਆ।
ਤੇ ਹੁਣ ਮੈਂ ਕੀ ਕਰੂੰਗੀ?
ਹੁਣ ਤਾਂ ਤੂੰ ਸੋਚ ਕਿ ਤੂੰ ਕੀ ਕਰਨਾ। ਆਈ ਵੱਡੀ ਪਲਟੀ ਮਾਰਨ ਵਾਲੀ। ਤੇ ਨਾਲੇ ਮੇਰੀ ਗੱਲ ਸੁਣ, ਉਹ ਤਾਂ ਸਕੇ ਭਰਾ ਨੇ, ਉਹ ਤਾਂ ਫਿਰ ਵੀ ਇੱਕ ਹੋ ਜਾਣਗੇ, ਤੇ ਤੂੰ ਸੱਤ ਬਗਾਨੀ ਆਈ ਵੱਡੀ ਮੈਨੇਜਰ ਬਣਨਾ ਵਾ। ਲਾਲਚ ਕਰਦੀ ਸੀ ਨਾ 3000 ਦਾ, ਹੁਣ ਮਿਲੂਗਾ ਤੈਨੂੰ ਠੇਂਗਾ। ਆਈ ਵੱਡੀ ਵੀਡੀਓ ਬਣਾਉਣ ਵਾਲੀ ਸਟਾਰ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ, ਤੁਸੀਂ ਕਿੱਥੇ ਸੀਗੇ?
ਨੇਹਾ ਦੱਸ, ਸਵੇਰੇ ਸਵੇਰੇ ਮੈਂ ਕਿੱਥੋਂ ਆਉਣਾ? ਘਰੋਂ ਹੀ ਆਉਣਾ ਨਾ?
ਹਾਂਜੀ ਵੀਰੇ।
ਤੇ ਫਿਰ ਘਰੋਂ ਹੀ ਆਉਂਗਾ ਮੈਂ।
ਨਾਲੇ ਵੀਰੇ, ਸਿਮਰਨ ਕਹਿ ਰਹੀ ਸੀ ਆਪਣਾ ਡਿਪਾਰਟਮੈਂਟ ਉੱਪਰ ਨਹੀਂ ਹੈਗਾ ਹੁਣ।
ਕਿਹੜਾ ਡਿਪਾਰਟਮੈਂਟ?
ਵੀਰੇ, ਉੱਪਰ ਵਾਲਾ ਗਿਫਟ ਆਈਟਮ।
ਉਹ ਸਾਰੀ ਦੁਕਾਨ ਹੀ ਆਪਣੀ ਆ, ਥੱਲੇ ਟਿਕ ਕੇ ਕੰਮ ਕਰ ਲਾ।
ਤੇ ਵੀਰੇ, ਵੀਡੀਓ ਦਾ ਕੰਮ?
ਕਿਹੜੀ ਵੀਡੀਓ?
ਵੀਰੇ, ਜਿਹੜੀ ਆਪਾਂ ਸਮਾਨ ਦੀ ਪਾਉਂਦੇ ਸੀਗੇ।
ਉਹ ਰੁਕ ਜਾ, ਹਲੇ ਉਦਾਂ ਹੀ ਨਹੀਂ ਸਮਝ ਲੱਗ ਰਹੀ ਕੀ ਕਰਨਾ ਵਾ।
ਮੇਰਾ ਤਾਂ ਫਿਰ ਸਾਰਾ ਪਲਾਨ ਖਰਾਬ ਹੋ ਗਿਆ।
ਕਿਹੜਾ ਪਲਾਨ ਖਰਾਬ ਹੋ ਗਿਆ ਤੇਰਾ?
ਕੁਛ ਨਹੀਂ ਵੀਰੇ।
ਕੀ ਕੁਛ ਨਹੀਂ? ਬੋਲ।
ਵੀਰੇ, ਮੈਂ ਤਾਂ ਇਹ ਕਹਿ ਰਹੀ ਸੀਗੀ ਕਿ ਆਪਾਂ ਤਾਂ ਅਲੱਗ ਦੁਕਾਨ ਖੋਲ੍ਹਣੀ ਸੀ ਨਾ।
ਕਿਹਨੇ ਕਿਹਾ ਸੀ ਅਲੱਗ ਦੁਕਾਨ ਖੋਲ੍ਹਣੀ ਆ? ਤੂੰ ਕਿਹਾ ਸੀ, ਮੈਂ ਨਹੀਂ ਕਿਹਾ। ਸਵੇਰੇ ਸਵੇਰੇ ਨੇਹਾ ਦਿਮਾਗ ਨਾ ਖਰਾਬ ਕਰ, ਮੈਨੂੰ ਪਹਿਲੇ ਨਹੀਂ ਸਮਝ ਲੱਗ ਰਹੀ, ਇੰਨਾ ਘਾਟਾ ਪੈ ਚੁੱਕਾ ਵਾ। ਟਿਕ ਕੇ ਕੰਮ ਕਰ ਲੈ ਨੀਚੇ।
ਵੀਰੇ, ਇੱਕ ਦੱਸੋ, ਮੈਨੂੰ ਤਨਖਾਹ ਕੌਣ ਦਊਗਾ ਫਿਰ?
ਤਨਖਾਹ ਵੀਰਾ ਹੀ ਦਊਗਾ, ਮੈਂ ਥੋੜੀ ਦਊਂਗਾ ਹੁਣ।
ਵੀਰੇ, ਵੀਰੇ ਨੇ ਤਾਂ ਤੁਸੀਂ ਪਹਿਲਾਂ ਹੀ ਵਿਗਾੜਤੀ ਸੀ ਮੇਰੀ।
ਕਿਹਨੇ ਵਿਗਾੜੀ ਆ?
ਵੀਰੇ, ਤੁਸੀਂ।
ਮੈਂ ਕਿੱਦਾਂ ਵਿਗਾੜੀ ਆ?
ਵੀਰੇ, ਮੇਰਾ ਹਿਸਾਬ ਕਵਰ ਹੋ ਗਿਆ ਨਾ ਧੋਬੀ ਦੇ ਕੁੱਤੇ ਵਾਲਾ। ਨਾ ਮੈਂ ਇੱਧਰ ਦੀ ਗਈ, ਨਾ ਉੱਧਰ ਦੀ ਗਈ।
ਉਹ ਕੀ ਕੀ ਬੋਲੀ ਜਾਂਦੀ ਆ ਸਵੇਰੇ ਸਵੇਰੇ ਅਨਾਪ ਸ਼ਨਾਪ, ਟਿੱਡੀ ਜੀ, ਸਮਝ ਨਹੀਂ ਲੱਗਦੀ। ਕਦੇ ਡਿਪਾਰਟਮੈਂਟ, ਕਦੇ ਤਨਖਾਹ, ਕਦੇ ਧੋਬੀ ਕੁੱਤੇ। ਟਿਕ ਕੇ ਕੰਮ ਕਰ ਲੈ, ਬਾਰ-ਬਾਰ ਨਾ ਸਮਝਾਉਣਾ ਪਵੇ ਤੈਨੂੰ। ਕੀ ਸੋਚੀ ਜਾਂਦੀ ਆ? ਚੱਲ ਕੰਮ ਕਰ।
ਵੀਰੇ, ਹੁਣ ਆਪਾਂ ਨੀਚੇ ਕੰਮ ਕਰਨਾ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹਾਂ ਫਿਰ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਕੀ ਗੱਲ, ਠੀਕ ਹੈ?
ਹਾਂਜੀ।
ਤਬੀਅਤ ਠੀਕ ਹੈ ਕਿ ਨਹੀਂ?
ਤਬੀਅਤ ਤਾਂ ਠੀਕ ਹੈ ਵੀਰੇ।
ਮੈਂ ਸੁਣਿਆ ਰੋਟੀ ਵੀ ਨਹੀਂ ਖਾ ਕੇ ਆਇਆ ਘਰੋਂ।
ਭਾਜੀ, ਮੈਨੂੰ ਸੀਗਾ ਵੀ ਜਿੰਨੀ ਜਲਦੀ ਜਾਵਾਂਗੇ, ਸ਼ਾਇਦ ਦੋ ਚਾਰ ਗਾਹਕ ਵੱਧ ਆ ਜਾਣ ਦੁਕਾਨ 'ਤੇ।
ਚਲੋ, ਦੇਰ ਆਏ ਦਰੁਸਤ ਆਏ। ਘਾਟਾ ਖਾ ਕੇ ਹੀ ਸਹੀ, ਅਕਲ ਤਾਂ ਆਈ ਹੈ ਬਾਈ।
ਭਾਜੀ, ਉਹੀ ਸਮਝ ਨਹੀਂ ਲੱਗ ਰਹੀ ਹੁਣ, ਮੈਂ ਬਾਰ-ਬਾਰ ਉਹੀ ਦਿਮਾਗ 'ਚ ਆਈ ਜਾਂਦਾ ਵੀ ਇੰਨੇ ਪੈਸੇ, ਸੇਵਿੰਗ ਵੀ ਸਾਰੀ ਲੱਗ ਗਈ।
ਜਦ ਮੈਂ ਤੈਨੂੰ ਪਹਿਲਾਂ ਸਮਝਾਉਂਦਾ ਸੀ ਕਿ ਬਾਵਿਆ, ਇਹ ਕੰਮ ਆਪਣੇ ਲਈ ਨਹੀਂ ਬਣੇ ਹੈਗੇ, ਪਰ ਤੂੰ ਇੱਕ ਨਹੀਂ ਸੁਣੀ ਬਾਈ ਮੇਰੀ। ਘਾਟੇ ਤੇ ਘਾਟਾ, ਇੱਧਰੋਂ ਸਮਾਨ ਵੀ ਸਸਤਾ ਵੇਚਿਆ, ਉੱਤੋਂ ਮੈਨੂੰ ਲੱਗਦਾ ਜਿਹੜੇ ਜੋੜੇ ਜੋੜੇ ਹੋਏ ਸੀ ਸਾਰੇ ਖਰਚ ਲਏ ਹੋਣੇ।
ਹਾਂਜੀ ਭਾਜੀ।
ਕਿੰਨਾ ਕੁ ਘਾਟਾ ਖਾ ਲਿਆ?
ਭਾਜੀ, ਲਾਇਆ ਸੀਗਾ ਹਿਸਾਬ ਤਾਂ 1.25 ਲੱਖ ਰੁਪਇਆ ਸੀਗਾ ਸਾਰਾ, ਸੇਵਿੰਗ ਲੱਖ ਰੁਪਇਆ ਸੀਗੀ, ਉੱਦਾਂ ਵੀ 25,000 ਸੀਗੇ ਜਿਹੜੇ।
ਜੇ ਸਹੀ ਤਰੀਕੇ ਨਾਲ 1.25 ਲੱਖ ਕਮਾਉਣਾ ਹੋਵੇ, ਕਿੰਨਾ ਟਾਈਮ ਲੱਗ ਜਾਂਦਾ ਯਾਰ?
ਬਹੁਤ ਟਾਈਮ ਲੱਗ ਜਾਣਾ ਭਾਜੀ।
ਤੇ ਤੂੰ 15 ਦਿਨਾਂ 'ਚ ਉਜਾੜ ਤੇ ਯਾਰ।
ਹੂੰ ਦੁਨੀਆ ਸਿਰਫ ਫਾਇਦਾ ਚੱਕਣ ਨੂੰ ਬਣੀ ਆ। ਹੂੰ ਕਸਟਮਰ ਆਉਂਦਾ ਹੈ ਨਾ, ਕਦੇ ਹੋਇਆ 20-50 ਵੱਧ ਮੰਗ ਸਕਦੇ ਹੋਈਏ ਆਪਾਂ ਉਹਨਾਂ ਤੋਂ?
ਨਹੀਂ ਵੀਰੇ।
ਪੂਰੇ ਪੂਰੇ ਪੈਸੇ ਵੀ ਮਸਾਂ ਦੇ ਕੇ ਜਾਂਦੇ ਆ, ਉਹ ਵੀ ਕਈ ਵਾਰ ਗੱਲ ਸੁਣਾ ਜਾਂਦੇ ਆ, ਹੈ ਨਾ?
ਹਾਂਜੀ।
ਹੁਣ ਤੈਨੂੰ ਇਹ ਵੀ ਪਤਾ ਲੱਗ ਗਿਆ ਹੋਣਾ ਕਿ ਤੇਰਾ ਫਾਇਦਾ ਚੁੱਕਿਆ ਗਿਆ।
ਬਿਲਕੁਲ ਭਾਅ ਜੀ।
ਕਿੰਨੀ ਮਿਹਨਤ ਕਰਕੇ ਤੂੰ ਫੋਲੋਅਰ ਇਕੱਠੇ ਕੀਤੇ ਹੋਣੇ ਆ, ਕਿੰਨਾ ਬੋਲਣਾ ਪੈਂਦਾ। ਤੈਨੂੰ ਪਤਾ ਬੋਲ ਬੋਲ ਕੇ ਥੁੱਕ ਮੁੱਕ ਜਾਂਦਾ ਯਾਰ ਸੋਸ਼ਲ ਮੀਡੀਆ 'ਤੇ। ਪਰ ਲੋਕੀ ਨੁਕਸ ਕੱਢਣ ਲੱਗਿਆ, ਫਾਇਦਾ ਚੁੱਕਣ ਲੱਗਿਆ ਮਿੰਟ ਲਾਉਂਦੇ ਆ। ਮਾੜੇ ਕਮੈਂਟ ਅਸੀਂ ਪੜ੍ਹੀਏ, ਹੈਂ, ਤੁਹਾਡੀਆਂ ਗਵਾਹੀਆਂ ਅਸੀਂ ਦਈਏ, ਰਹਿ ਕੀ ਜਾਂਦਾ ਪੱਲੇ? ਵੀਡੀਓ ਵਾਲਾ ਇਹੀ ਨਾਮ ਦਿੱਤਾ ਜਾਂਦਾ ਨਾ ਤੈਨੂੰ। ਬਾਵੇ, ਆਪਣੇ ਹੀ ਕੰਮ ਆਣੇ ਆ। ਚੱਲ ਜੋ ਹੋ ਗਿਆ ਆਪਾਂ ਭੁੱਲ ਜਾਂਦੇ ਹਾਂ। ਹੂੰ ਜਦੋਂ ਨੁਕਸਾਨ ਹੋ ਜਾਂਦਾ ਨਾ, ਉਹਦੇ ਬਾਰੇ ਜ਼ਿਆਦਾ ਸੋਚਣਾ ਨਹੀਂ ਚਾਹੀਦਾ। ਇਹ ਸੋਚਣਾ ਚਾਹੀਦਾ ਕਿ ਉਹ ਰਿਕਵਰ ਕਿਵੇਂ ਕਰਨਾ।
ਭਾਅ ਜੀ ਉਹੀ ਤਾਂ ਸਮਝ ਨਹੀਂ ਨਾ ਲੱਗ ਰਹੀ, ਦਿਮਾਗ 'ਚ ਚੀਜ਼ਾਂ ਹੀ ਉਹ ਘੁੰਮ ਰਹੀਆਂ ਨੇ।
ਗੇਮ ਸ਼ੁਰੂ ਕਿੱਥੋਂ ਹੋਈ ਸੀ ਮੈਨੂੰ ਆਹ ਦੱਸ? ਸੋਸ਼ਲ ਮੀਡੀਆ ਤੋਂ?
ਹਾਂਜੀ।
ਹੂੰ ਸੋਸ਼ਲ ਮੀਡੀਆ ਮਾੜਾ ਨਹੀਂ ਹੈਗਾ, ਇਹਦੇ ਉੱਤੇ ਮਾੜੀਆਂ ਚੀਜ਼ਾਂ ਅਪਲੋਡ ਕਰਨਾ ਮਾੜਾ। ਹੁਣ ਆਪਣੇ ਹਿਸਾਬ ਨਾਲ ਮਾੜਾ ਕੀ ਹੋਇਆ? ਆਪਾਂ ਅਪਲੋਡ ਕੀ ਕੀਤਾ? ਉਹੀ ਸਮਾਨ ਜਿਹੜਾ ਆਪਾਂ ਇੱਥੇ ਵੇਚਦੇ ਹਾਂ।
ਹਾਂਜੀ।
ਪਰ ਕਿਉਂ ਘਾਟਾ ਕਿਉਂ ਪਿਆ? ਕਿਉਂਕਿ ਆਪਾਂ ਆਫਰ ਜ਼ਿਆਦਾ ਲਾਤੀ, ਸਸਤਾ ਲਾਤਾ। ਜੇ ਸੋਸ਼ਲ ਮੀਡੀਆ ਦਾ ਸਹੀ ਉਪਯੋਗ ਕੀਤਾ ਜਾਵੇ, ਸਮਝ ਗਿਆ ਮੈਂ ਕੀ ਸਮਝਾਉਣਾ ਚਾਹ ਰਿਹਾ?
ਹਾਂਜੀ।
ਆਪਾਂ ਆਹੀ ਸਮਾਨ ਜਿਹੜਾ ਇਹੀ ਇੱਥੇ ਵੇਚਦੇ ਆ ਨਾ, ਉਹੀ ਰੇਟ 'ਤੇ ਆਪਾਂ ਸੋਸ਼ਲ ਮੀਡੀਆ 'ਤੇ ਪਾਉਂਦੇ ਹਾਂ। ਗਰਮੀਆਂ ਦੇ ਦਿਨ ਨੇ, ਕਈ ਲੋਕ ਨਹੀਂ ਆ ਸਕਦੇ ਆਪਣੇ ਕੋਲੇ, ਆਪਾਂ ਉਹਨਾਂ ਨੂੰ ਆਫਰ ਦਿੰਦੇ ਹਾਂ। ਜੇ ਕੋਈ 1000 ਰੁਪਏ ਦਾ ਸਮਾਨ ਜਾਂ 1000 ਤੋਂ ਉੱਤੇ ਦਾ ਸਮਾਨ ਆਪਣੇ ਕੋਲੇ 2-4 ਕਿਲੋਮੀਟਰ ਦੇ ਏਰੀਏ ਦੇ ਵਿੱਚ ਔਡਰ ਕਰਦਾ ਨਾ, ਆਪਾਂ ਉਹਨਾਂ ਨੂੰ ਹੋਮ ਡਿਲੀਵਰੀ ਦੇਵਾਂਗੇ।
ਹਾਂ ਵੀਰੇ।
ਆਪਾਂ ਨੂੰ ਤਾਂ ਗਾਹਕ ਚਾਹੀਦਾ, ਸਮਾਨ ਵੇਚਣਾ ਹੈ, ਇੱਕ ਨੰਬਰ ਦਾ ਕੰਮ ਕਰਨਾ।
ਹਾਂਜੀ।
ਦੇਖ ਬਾਈ, ਔਰਚਿਡ ਵਾਲੇ ਨੇ ਤੇਰੇ ਨਾਲ ਕੀ ਕੀਤਾ? ਪਹਿਲਾਂ ਤੇਰਾ ਯੂਜ਼ ਹੋਇਆ, ਉਹਨੇ ਕੀ ਕੀਤਾ? ਤੇਰੇ ਤੋਂ ਆਪਣਾ ਅਕਾਊਂਟ ਬਣਵਾਇਆ, ਫਿਰ ਉਹ ਤੇਰੇ ਤੋਂ ਹੀ ਵੀਡੀਓ ਪਵਾ ਕੇ ਆਪਣਾ ਅਕਾਊਂਟ ਚਲਾਇਆ।
ਹਾਂਜੀ।
ਪਰ ਕ੍ਰੀਏਟਰ ਕੌਣ ਆ? ਤੂੰ ਹੈ ਨਾ।
ਹਾਂਜੀ।
ਮਿਹਨਤ ਪਹਿਲਾਂ ਤੂੰ ਕੀਤੀ ਆ ਨਾ।
ਹਾਂਜੀ।
ਤੇਰਾ ਅਕਾਊਂਟ ਵੱਧ ਚੱਲਦਾ ਕਿ ਉਹਦਾ ਅਕਾਊਂਟ ਵੱਧ ਚੱਲਦਾ?
ਭਾਅ ਜੀ ਉਹਦੇ ਤਾਂ ਹਾਲੇ 20-30 ਹਜ਼ਾਰ ਹੋਏ ਨੇ ਫੋਲੋ।
ਕਿੰਨੇ ਕੁ ਦਿਨ ਕਮਾ ਲੂਗਾ ਫਿਰ ਉਸ ਚੀਜ਼ ਤੋਂ, ਹੈਂ? ਨਾਲੇ ਉਹਦਾ ਵੀ ਮੈਂ ਹੱਲ ਕਰਦਾ, ਸੋਚਿਆ ਕੁਛ ਮੈਂ।
ਪਰ ਤੂੰ ਆਪਣਾ ਅਕਾਊਂਟ ਚਲਾ, you are a creator, ਕੁਛ ਕ੍ਰੀਏਟ ਕਰ, ਕੁਛ ਵਧੀਆ ਚੀਜ਼ਾਂ ਸੋਚ। ਆਪਣੇ ਕੋਲ ਇੰਨਾ ਸਮਾਨ ਆ ਯਾਰ, 40-50 ਲੱਖ ਦਾ ਸਮਾਨ ਪਿਆ ਆਪਣੇ ਕੋਲੇ, ਆਪਾਂ ਕੁਛ ਵੀ ਵੇਚ ਸਕਦੇ ਹਾਂ।
ਹਾਂਜੀ ਵੀਰੇ।
ਹੈਂ? ਜੇ ਆਪਾਂ ਇੱਦਾਂ ਵੇਚਣ ਲੱਗ ਗਏ, ਐਕਸਪਾਇਰੀ ਮਾਲ ਹੋਵੇ ਹੀ ਨਾ। ਪਹਿਲੇ ਦਿਨ ਤੂੰ ਕੀ ਕਹਿੰਦਾ ਸੀ, ਐਕਸਪਾਇਰੀ ਮਾਲ ਕੱਢ ਕੇ ਦੇਣਾ ਵਾਪਸ, ਹੈ ਨਾ? ਕਿਉਂ ਦੇਣਾ ਯਾਰ? ਆਪਣੀ ਤਾਂ ਕਈ ਚੀਜ਼ਾਂ ਦੀ ਵਾਪਸੀ ਵੀ ਹੁੰਦੀ ਆ, ਹੁੰਦੀ ਆ ਨਾ?
ਹਾਂਜੀ।
ਫਿਰ ਮਾਰਕੀਟ ਦਾ ਸਹੀ ਉਪਯੋਗ ਕਰਨਾ। ਆਪਾਂ ਦੁਕਾਨਦਾਰ ਹਾਂ, ਆਪਾਂ ਵਪਾਰੀ ਹਾਂ, ਆਪਾਂ ਘਾਟਾ ਨਹੀਂ ਖਾਣਾ, ਆਪਾਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਤੂੰ ਸੋਚ ਰਿਹਾ ਸੀ ਮੈਂ ਅਲੱਗ ਦੁਕਾਨ ਲੈਣੀ ਆ, ਇਕੱਲਾ ਕੀ ਕਰਦਾ? ਜਿੱਥੇ 1.5 ਲੱਖ ਦਾ ਘਾਟਾ ਖਾਧਾ, 1.25 ਲੱਖ ਦਾ, ਉੱਥੇ ਤੂੰ 40-50 ਲੱਖ ਦਾ ਘਾਟਾ ਖਾਂਦਾ, ਫਿਰ ਕਿੱਥੋਂ ਰਿਕਵਰ ਕਰਦਾ? ਬਾਬਾ ਜੀ, ਦੁਨੀਆ 'ਚ ਰਹਿਣਾ ਨਾ, ਦੁਨੀਆ ਦੇ ਰੰਗ ਢੰਗ ਸਿੱਖਣੇ ਪੈਣੇ ਨੇ।
ਠੀਕ ਆ ਭਾਜੀ, ਹੁਣ ਫਿਰ ਐਂ ਕਰਦਾ ਵਾਂ, ਜਿਹੜੇ ਜਿਹੜੇ ਆਪਣੇ ਕੋਲ ਪ੍ਰੋਡਕਟ ਨੇ ਉਹਨਾਂ ਦੀ ਵੀਡੀਓ ਪਾਉਂਦਾ ਵਾਂ, ਜੋ ਰੇਟ ਆਪਾਂ ਇੱਥੇ ਵੇਚ ਰਹੇ ਹਾਂ ਉਹੀ ਵੇਚਦੇ ਹਾਂ।
ਹਾਂ,
ਆਫਰ ਇਹ ਲਾ ਦਿੰਦੇ ਹਾਂ ਕਿ ਉਹਨੇ ਹੋਮ ਡਿਲੀਵਰੀ ਦੇਵਾਂਗੇ।
ਹੋਮ ਡਿਲੀਵਰੀ ਦੇਵਾਂਗੇ। ਜਿੱਥੇ ਤੈਨੂੰ ਲੱਗੂਗਾ ਕਿ ਆਫਰ ਦੇਣ ਵਾਲੀ, ਤੂੰ ਮੇਰੇ ਨਾਲ ਡਿਸਕਸ ਕਰ, ਆਪਾਂ ਥੋੜ੍ਹਾ ਜਿਹਾ ਮਾਰਜਨ ਘਟਾ ਕੇ ਆਪਾਂ ਲਾ ਦਾਂਗੇ ਆਫਰ ਯਾਰ।
ਹਾਂਜੀ ਭਾਜੀ।
ਘਾਟਾ ਨਹੀਂ ਖਾਣਾ। ਜੇ 100 ਰੁਪਏ ਦੀ ਚੀਜ਼ ਆਈ ਹੈ ਨਾ, 100 ਤੋਂ ਘੱਟ ਨਹੀਂ ਵੇਚਣੀ।
ਠੀਕ ਹੈ।
ਦੁਕਾਨਦਾਰੀ ਦਾ ਅਸੂਲ ਨਹੀਂ ਤੋੜਨਾ।
ਠੀਕ ਹੈ। ਅਤੇ ਭਾਜੀ ਮੈਂ ਇੱਕ ਚੀਜ਼ ਸੋਚ ਰਿਹਾ ਸੀਗਾ ਔਰ ਮੈਂ ਦੇਖੀ ਵੀ, ਐਕਸਪੀਰੀਅੰਸ ਵੀ ਕੀਤਾ ਇੰਨੇ ਦਿਨਾਂ 'ਚ ਕਿ ਕੱਪੜਿਆਂ ਦੇ ਕੰਮ 'ਚ ਮਾਰਜਨ ਬਹੁਤ ਆ ਭਾਜੀ। ਇਕੱਲੇ ਇਕੱਲੇ ਪੀਸ 'ਚੋਂ ਕਿਸੇ 'ਚੋਂ 50 ਬਚਦੇ ਆ, ਕਿਸੇ 'ਚੋਂ 70 ਬਚਦੇ ਆ, ਕਿਸੇ 'ਚੋਂ 100, ਕਿਸੇ 'ਚੋਂ ਭਾਜੀ 150 200 ਵੀ ਬਚ ਜਾਂਦੇ ਆ।
ਬਾਵੇ, ਦੂਜੇ ਦੀ ਥਾਲੀ 'ਤੇ ਲੱਡੂ ਵੱਡਾ ਹੀ ਦਿਖਦਾ ਹੁੰਦਾ। ਉਹਨੇ ਕਿੰਨੀ ਪੂੰਜੀ ਲਾਈ ਹੋਈ ਆ, ਆਪਾਂ ਕਿੰਨੇ ਪੈਸੇ ਲਾਏ ਹੋਏ ਆ। ਆਪਣੇ ਵੀ ਕਈ ਚੀਜ਼ਾਂ 'ਚ 200 ਬਚ ਜਾਂਦਾ ਹੈ।
ਹਾਂਜੀ।
ਹੈਂ, ਇੱਦਾਂ ਨਹੀਂ ਸੋਚੀਦਾ ਹੁੰਦਾ। ਹਾਂ, ਮੈਂ ਤੇਰੀ ਗੱਲ ਸਮਝਦਾ, ਕੱਪੜੇ ਦੇ ਕੰਮ 'ਚ ਹੈ ਤਾਂ ਹੈ ਮਾਰਜਨ, ਪਰ ਜਿਹੜਾ ਕੰਮ ਬਚ ਜਾਂਦਾ ਨਾ, ਕੱਪੜਾ ਬਚ ਜਾਂਦਾ, ਜਿਵੇਂ ਸਰਦੀਆਂ ਦਾ ਬਚ ਗਿਆ, ਗਰਮੀਆਂ ਦਾ ਬਚ ਗਿਆ, ਉਹ ਵੇਸਟ ਹੋ ਜਾਂਦਾ। ਬਾਕੀ ਕੋਈ ਨਹੀਂ, ਜੇ ਤੇਰਾ ਇੰਟਰਸਟ ਹੈਗਾ ਕੱਪੜੇ 'ਚ, ਉਹਦੇ ਬਾਰੇ ਵੀ ਸੋਚਾਂਗੇ, ਪਰ ਫਿਲਹਾਲ ਘਾਟਾ ਤਾਂ ਪੂਰਾ ਕਰ ਲਈਏ।
ਹਾਂਜੀ ਵੀਰੇ।
ਹੈਂ, ਕਰੋ ਫਿਰ ਅਕਾਊਂਟ ਐਕਟੀਵੇਟ।
ਹਾਂਜੀ ਮੈਂ ਕਰ।
ਹੌਸਲਾ ਨਹੀਂ ਹਾਰਨਾ, ਆਪਾਂ ਜਿੱਤਣ ਲਈ ਬਣੇ ਆ। ਜਿਹੜਾ ਬੰਦਾ ਮਿਹਨਤ ਕਰਦਾ, ਅੱਜ ਨਹੀਂ ਕੱਲ੍ਹ ਜਿੱਤੂਗਾ, ਪਰ ਗਲਤ ਰਾਹ ਤੇ ਨਹੀਂ ਜਾਣਾ। ਹੈਂ, ਨਾਲੇ ਨੇਹਾ ਤੇਰੇ ਨਾਲ ਆ।
ਠੀਕ ਹੈ, ਠੀਕ ਹੈ ਵੀਰੇ। ਨੇਹਾ
ਹਾਂਜੀ ਵੀਰੇ, ਮੈਂ ਤੁਹਾਡੇ ਨਾਲ ਹੀ ਹਾਂ।
ਨਾਲ ਆ ਨਾ?
ਹਾਂਜੀ ਵੀਰੇ।
ਤਨਖਾਹ ਫਿਰ ਇੱਥੋਂ ਹੀ ਲੈਣੀ ਆ, ਮੈਂ ਨਹੀਂ ਦੇਣੀ।
ਨਹੀਂ, ਤਨਖਾਹ ਵੀਰਾ ਦਊਗਾ ਪਰ ਐਕਸਟਰਾ ਨਹੀਂ ਮਿਲਣਾ ਕੁਛ।
ਠੀਕ ਹੈ ਵੀਰੇ, ਕੋਈ ਗੱਲ ਨਹੀਂ, ਆਪਾਂ ਮਿਲ ਕੇ ਕੰਮ ਕਰਾਂਗੇ।
ਠੀਕ ਹੈ ਨਾ? ਹਾਂ।
ਮੈਂ ਦੇਖਿਆ ਫਿਰ ਇੱਕ ਥੱਪੜ ਨਾਲ ਕਈਆਂ ਨੂੰ ਅਕਲ ਆ ਜਾਂਦੀ ਹੈ ਨਾ।
ਹਾਂਜੀ।
ਚਲੋ ਵਧੀਆ, ਘਾਟਾ ਖਾ ਕੇ ਹੀ ਸਹੀ ਅਕਲ ਤਾਂ ਆਈ। ਬਣਾਓ ਫਿਰ ਵੀਡੀਓ, ਮੈਂ ਵੀ ਦੇਖਦਾ ਕਿਵੇਂ ਬਣਦੀ ਆ।
ਨੇਹਾ, ਇੱਧਰ ਆ।
ਹਾਂਜੀ ਵੀਰੇ।
ਸਿਮਰਨ, ਮੈਂ ਸੋਚਦਾ ਮੈਂ ਵੀ ਅਕਾਊਂਟ ਬਣਾ ਲਾਂ।
ਹਾਂਜੀ ਸੱਚ ਵੀਰੇ, ਤੁਹਾਨੂੰ ਮੈਂ ਕਹਿਣਾ ਸੀਗਾ, ਤੁਸੀਂ ਵੀ ਅਕਾਊਂਟ ਬਣਾ ਲਓ, ਹੋਰ ਜ਼ਿਆਦਾ ਆਪਣੇ ਵਾਇਰਲ ਹੋਣਗੇ ਨਾ ਵੀਡੀਓ।
ਉਹ ਕਿਉਂ?
ਭਾਜੀ ਇੱਕ ਵੀਡੀਓ ਤੁਹਾਡੇ ਵੱਲ ਪਾ ਦਿਆ ਕਰਾਂਗੇ, ਇੱਕ ਇੱਧਰ ਪਾ ਦਿਆ ਕਰਾਂਗੇ। ਟੋਏ ਵਾਲੀਆਂ ਤੁਹਾਡੇ ਵੱਲ ਪਾ ਦਾਂਗੇ, ਕੋਸਮੈਟਿਕ ਦੇ ਇੱਧਰ ਪਾ ਦਾਂਗੇ।
ਉਹ ਭਰਾਵਾ, ਇਹ ਕੰਮ ਨਾ ਤੈਨੂੰ ਹੀ ਸ਼ੋਭਾ ਦਿੰਦੇ ਆ, ਮੇਰੇ ਵੱਸ ਦੀ ਗੱਲ ਨਹੀਂ ਹੈਗੀ ਇਹ ਵੀਡੀਓ ਬਣਾਉਣਾ।
ਉਹ ਭਾਜੀ ਗਾਹਕ ਇੱਕਦਮ ਇਕੱਠੇ ਆਣਗੇ, ਜ਼ਿਆਦਾ ਵਧੀਆ ਹੋਊਗਾ।
ਫੇਰ ਆ ਗਿਆ ਲਾਲਚ। ਭਰਾਵਾ, ਦੋ ਦੋ ਕਰਕੇ ਆਈ ਜਾਣਗਾ, ਇਕੱਠਿਆਂ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਠੀਕ ਹੈ?
ਠੀਕ ਆ ਵੀਰੇ।
ਬਾਕੀ ਕੋਈ ਨਹੀਂ, ਜੇ ਅਕਾਊਂਟ ਬਣਾਉਣਾ ਪਿਆ ਫਿਰ ਬਣਾ ਵੀ ਲਵਾਂਗੇ। ਹੈਂ ਵੀ ਸਿਮਰਨ?
ਹਾਂਜੀ।
ਮੈਂ ਤਾਂ ਸੋਚਦਾ ਸਿਮਰਨ ਦਾ ਵੀ ਬਣਾ ਦਿੰਦੇ ਆ,
ਨਹੀਂ ਵੀਰੇ।
ਹਾਂਜੀ ਬਣਾ ਦਿਓ ਭਾਜੀ,
ਕੰਮ ਕੁਮ ਹੀ ਛੱਡ ਦਿੰਦੇ ਆ, ਵੀਡੀਓ ਪਾਇਆ ਕਰਾਂਗੇ।
ਨਹੀਂ ਨਹੀਂ ਵੀਰੇ।
ਉਹ ਵਧੀਆ ਵਾ ਭਾਜੀ, ਜਵੈਲਰੀ ਵੀ ਵਧੀਆ ਵਿਕਦੀ ਆ, ਤੂੰ ਜਵੈਲਰੀ ਵਾਲੇ ਵੀਡੀਓ ਪਾ ਲਿਆ ਕਰੀ।
ਨਹੀਂ ਵੀਰੇ, ਤੁਹਾਡੇ ਫੋਨ 'ਚ ਆਈਡੀ ਚੱਲਦੀ ਹੈ ਨਾ, ਬਹੁਤ ਆਪਾਂ ਨੂੰ।
ਦੇਖ ਲੈ ਫੇਰ ਨਾ ਕਹੀਂ।
ਉਹ ਚਲੋ, ਬੜੇ ਦਿਨਾਂ ਬਾਅਦ ਖੁਸ਼ੀ ਦਾ ਮੌਕਾ ਆਇਆ, ਕੁਛ ਮੰਗਾ ਲਓ ਖਾਣ ਪੀਣ ਨੂੰ।
ਹਾਂਜੀ ਨੇਹਾ, ਉਹ ਤੈਨੂੰ ਥੋੜੇ ਦਿਨ ਪਹਿਲੇ ਪੈਸੇ ਦਿੱਤੇ ਸੀ, ਕੋਈ ਚੀਜ਼ ਹੀ ਲਿਆ,
ਹਾਂਜੀ ਵੀਰੇ।
ਉਹਦਾ ਖਾ ਗਈ ਹੋਣੀ ਟਿੱਡੀ ਦੀ,
ਖਰਚ ਲੈ ਕੇ ਹੈਗੇ ਆ?
ਵੀਰੇ, ਉਹ ਤਾਂ ਖਰਚ ਹੋ ਗਏ।
ਚਲ ਕੋਈ ਨਹੀਂ, ਮੰਗਾ ਲੈਂਦੇ ਆ। ਮੈਂ ਤਾਂ ਜਲਦੀ ਜਲਦੀ ਪਰਸ ਵੀ ਘਰੇ ਭੁੱਲ ਆਇਆ, ਪਰ ਹੁਣ ਪਰਸ ਵੀ ਕੀ ਕਰਨਾ ਜਦ ਨਹੀਂ ਪੈਸੇ ਤਾਂ ਵੱਡੇ ਵੀਰੇ ਨੇ ਦੇਣੇ ਆ ਨਾ।
ਪੈਸੇ ਤਾਂ ਵਿੱਚ ਹੈ ਨਹੀਂ। ਸਿਮਰਨ, ਕੀ ਕਰੀਏ ਫਿਰ, ਮੰਗਾਈਏ ਕੁਛ ਕਿ ਰਹਿਣ ਦੀਏ?
ਐ ਕਰਦੇ ਆ ਵੀਰੇ, ਪਹਿਲੇ ਕੰਮ ਕਰ ਲੈਂਦੇ ਆ, ਬਾਅਦ ਚੋਂ ਦੇਖਦੇ ਆ ਖਾਣ ਪੀਣ ਦਾ। ਵੀਰੇ 9 ਵੱਜ ਕੇ ਘਰੇ ਨਹੀਂ ਜਾਣਾ?
ਮੈਂ ਸੋਚਦਾ ਸੀ ਇੱਕ ਅੱਧਾ ਗਾਹਕ ਆ ਜਾਵੇ ਯਾਰ, ਥੋੜ੍ਹੇ ਪੈਸੇ ਵੱਟ ਲਈਏ।
ਵੀਰੇ ਅੱਗੇ ਤਾਂ ਆਪਾਂ 8:30 ਚੱਲ ਜਾਂਦੇ ਆ।
ਬਾਬਾ ਜੀ, ਜਿਹੜਾ ਘਾਟਾ ਖਾਧਾ ਹੈ ਪੂਰਾ ਕਿਵੇਂ ਕਰਨਾ ਹੈ? ਇੱਥੋਂ ਹੀ ਕਰਨਾ ਹੈ, ਆਪਣਾ ਕਿਹੜਾ ਕੋਈ ਹੋਰ ਬਿਜ਼ਨਸ ਹੈਗਾ?
ਉਹ ਭਾਜੀ ਨਾਲੇ ਮੈਂ ਨਾ ਕਿੰਨੇ ਦਿਨਾਂ ਤੋਂ ਸਰਚ ਕਰ ਰਿਹਾ ਸੀ, ਆ ਤੁਹਾਡੀ ਗੱਲ ਤੋਂ ਯਾਦ ਆ ਗਿਆ ਮੈਨੂੰ ਦੁਬਾਰਾ। ਨਾਲੇ ਅੱਜ ਮੈਨੂੰ ਬੰਦਿਆਂ ਨੇ ਫੋਟੋਆਂ ਵੀ ਭੇਜੀਆਂ ਨੇ। ਦੇਖੋ ਪ੍ਰਧਾਨ ਸਾਹਿਬ ਆਪਾਂ ਨੂੰ ਇਹੀ ਕਹਿੰਦੇ ਸੀ ਨਾ ਕਿ ਤੁਸੀਂ ਇਹ ਦੁਕਾਨ 'ਚ ਸਮਾਨ ਨਹੀਂ ਵੇਚ ਸਕਦੇ ਕੱਪੜੇ ਵਗੈਰਾ, ਕਿਸੇ ਹੋਰ ਦੁਕਾਨ 'ਚ ਤਾਂ ਵੇਚ ਸਕਦੇ ਹੋ।
ਕਿਸੇ ਹੋਰ ਦੁਕਾਨ 'ਚ ਮਤਲਬ?
ਮਤਲਬ ਵੀਰੇ ਕੋਈ ਅਲੱਗ ਦੁਕਾਨ ਲੈ ਕੇ।
ਫੇਰ ਉਹੀ ਗੱਲਾਂ 'ਤੇ ਆ ਗਿਆ। ਤੂੰ ਚਾਹੁੰਦਾ ਅਲੱਗ ਦੁਕਾਨ ਲੈਣਾ ਚਾਹੁੰਦਾ?
ਉਹ ਵੀਰੇ ਨਹੀਂ, ਆਪਣੇ ਦੋਨਾਂ ਦੇ ਨਾਂ 'ਤੇ ਹੋਊਗਾ ਉਹ ਕੰਮ। ਮੈਂ ਸਰਚ ਕੀਤਾ ਵਾ, ਉਹ ਗਾਂਧੀ ਨਗਰ ਤੋਂ ਲੈ ਕੇ ਆਂਦਾ ਸਮਾਨ, ਅਤੇ ਆਪਾਂ ਲਿਆਵਾਂਗੇ ਦਿੱਲੀਓਂ, ਦਿੱਲੀਓਂ ਹੋਰ ਸਸਤਾ ਮਿਲ ਜਾਣਾ ਵੀਰੇ।
ਤੈਨੂੰ ਲੱਗਦਾ ਹੈ ਕਿ ਇੰਨਾ ਸੌਖਾ ਕੰਮ ਖੁੱਲ੍ਹ ਜਾਂਦਾ ਯਾਰ ਇਹ?
ਉਹ ਭਾਜੀ ਬਣੀ ਪਈ ਆ ਗੇਮ ਸਾਰੀ, ਮੈਂ ਬੰਦੇ ਨਾਲ ਗੱਲ ਵੀ ਕਰ ਲਈ ਆ। ਆ 20 ਦੁਕਾਨਾਂ ਛੱਡ ਕੇ ਦੁਕਾਨ ਹੈਗੀ ਆ, ਉਹ ਕਹਿੰਦਾ 30 ਲੱਖ ਪਕੜੀ ਦਿਓ, ਮਹੀਨੇ ਦੇ ਮਹੀਨੇ ਕਿਰਾਇਆ ਦੇਈ ਜਾਓ।
ਭਾਈ ਸਾਹਿਬ, ਪੈਸੇ ਆਣੇ ਕਿੱਥੋਂ ਆ? ਕੱਪੜਾ ਵੀ ਤਾਂ ਲੈਣਾ, ਕਿੰਨੇ ਪੈਸੇ ਲੱਗਣਗੇ?
ਭਾਜੀ ਲਾਇਆ ਵਾ 60-70 ਲੱਖ ਲੱਗਣਾ ਆਪਣਾ।
ਕਿੰਨਾ?
60-70 ਲੱਖ।
ਕਿੱਥੋਂ ਆਊਗਾ?
ਲੋਨ ਲਵਾਂਗੇ ਵੀਰੇ, ਮੇਰੇ ਤਾਂ ਬੈਂਕ ਵਾਲਿਆਂ ਨਾਲ ਵੀ ਗੱਲ ਹੋ ਗਈ ਆ, ਪਰ ਪੰਗਾ ਪੈ ਰਿਹਾ ਵੀਰੇ ਇੱਕ। ਉਹ ਕਹਿ ਰਿਹਾ ਵਾ ਕਿ ਰਿਟਰਨਾਂ 3 ਸਾਲ ਦੀਆਂ ਚਾਹੀਦੀਆਂ ਨੇ, ਅਤੇ ਮੇਰੇ ਤਾਂ ਹਾਲੇ 2 ਸਾਲ ਹੋਏ ਆ ਭਰਾਉਂਦੇ ਨੂੰ। ਤੁਹਾਡੇ ਨਾਂ 'ਤੇ ਲੈ ਲੈਂਦੇ ਲੋਨ ਆਪਾਂ।